ਜਿਹੜੇ ਦਰਖਤ ਲਗਾਉਣ ਦਾ ਜਿਹੜਾ ਸ਼ੁਰੂਆਤ ਕੀਤੀ। ਜਦੋਂ ਮੈਂ ਚੱਲਿਆ ਉਦੋਂ ਸ਼ਾਇਦ ਮੈਂ ਇਕੱਲਾ ਸੀ, ਪਰ ਚੱਲਦਿਆਂ ਚੱਲਦਿਆਂ ਇੱਦਾਂ ਹੁੰਦਾ ਕਿ ਕਈ ਵਾਰੀ ਜਦੋਂ ਨਵਾਂ ਕੰਮ ਸਮਾਜ 'ਚ ਵਿਲੱਖਣ ਕੰਮ ਕੋਈ ਕਰਨ ਦੀ ਸ਼ੁਰੂਆਤ ਕਰੀਏ ਤੇ ਉਹਦੇ ਵਿੱਚ ਬੜੇ ਆਉਂਦੇ ਨੇ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਮਤਲਬ ਚੀਜ਼ਾਂ ਫੇਸ ਕਰਨ ਨੂੰ ਮਿਲਦੀਆਂ ਨੇ। ਸੋ ਉਸ ਤੋਂ ਬਾਅਦ ਅਸੀਂ ਬੂਟੇ ਲਗਾਉਣ ਦਾ ਕੰਮ ਜਿਹੜਾ ਆਪਣੇ ਪਿੰਡ 'ਚ ਸ਼ੁਰੂ ਕੀਤਾ। ਪਹਿਲਾਂ ਸੌ ਬੂਟਾ ਲਿਆ ਕੇ ਲਾਇਆ, ਫਿਰ ਉਸ ਤੋਂ ਬਾਅਦ ਹੋਰ ਬੂਟੇ, ਹਰ ਸੀਜ਼ਨ ਦੇ ਸੀਜ਼ਨ ਅਸੀਂ ਬੂਟੇ ਲਾਉਂਦੇ ਰਹੇ ਦਸ ਬਾਰਾਂ ਸਾਲ ਤੋਂ। ਆਪਾਂ ਹੁਣ ਦੇਖਿਆ ਸੋਸ਼ਲ ਮੀਡੀਆ 'ਤੇ ਰੋਜ਼ ਬੜਾ ਪ੍ਰਚਾਰ ਹੁੰਦਾ, ਬੂਟੇ ਲਗਾਓ ਜੀਵਨ ਬਚਾਓ, ਬੂਟੇ ਲਗਾਓ ਵਾਤਾਵਰਣ ਬਚਾਓ। ਆ ਬੂਟੇ ਲਗਾਉਣੇ ਬੜੀ ਸੌਖੀ ਗੱਲ ਆ, ਪਰ ਇਹਨਾਂ ਨੂੰ ਸੰਭਾਲਣਾ, ਵੱਡੇ ਕਰਨਾ, ਮੈਂ ਸਮਝਦਾ ਆਪਣੇ ਬੱਚਿਆਂ ਵਾਂਗੂ ਪਾਲਣ ਪੋਸ਼ਣ ਕਰੀਏ ਨਾ ਤੇ ਫੇਰ ਇਹ ਬੂਟੇ ਤਿਆਰ ਆ। ਤਿੰਨ ਤਿੰਨ ਸਾਲ ਦੇ ਬੂਟੇ ਨੇ, ਵੇਖੋ ਕਿੰਨੇ ਸੋਹਣੇ, ਮੇਰੇ ਖਿਆਲ ਨਾਲ ਤੀਹ ਤੀਹ ਚਾਲੀ ਚਾਲੀ ਫੁੱਟ, ਤੀਹ ਤੀਹ ਫੁੱਟ ਹੋ ਗਏ। ਕੋਠੀਆਂ, ਕਾਰਾਂ ਜਾਂ ਆਪਣੀ ਪਰਸਨਲੀ ਜਿਹੜੀ ਜਾਇਦਾਦ ਆ ਜਿਹੜੀ ਸੰਸਾਰੀ, ਉੱਧਰ ਭੱਜ ਦੌੜ ਬਹੁਤ ਆ ਲੋਕਾਂ ਦੀ, ਪਰ ਜਿਹੜੀ ਕੁਦਰਤ ਨੇ ਸਾਨੂੰ ਸਭ ਕੁਛ ਦਿੱਤਾ, ਹਵਾ ਪਾਣੀ ਸਭ ਕੁਛ ਦਿੱਤਾ, ਜਿਹਦੇ ਕਰਕੇ ਆਪਾਂ ਜੀ ਰਹੇ ਹਾਂ, ਉਸ ਉਸ ਚੀਜ਼ ਵੱਲ ਸਾਡਾ ਬਿਲਕੁਲ ਧਿਆਨ ਨਹੀਂ ਆ। ਜਿਵੇਂ ਜ਼ਿਆਦਾ ਕੀੜੇਮਾਰ ਦਵਾਈਆਂ ਦੀ ਵਰਤੋਂ ਕਰ ਰਹੇ ਹਾਂ, ਜਾਂ ਜਦੋਂ ਮਤਲਬ ਆਪਾਂ ਇਹ ਮੋਟਰਾਂ ਹੀ ਕਿਸਾਨਾਂ ਦੀਆਂ ਇੱਥੇ ਆਪਣੇ ਪਿੰਡਾਂ 'ਚ, ਉਹਦੇ ਉੱਪਰ ਜਿਵੇਂ ਸਾਰੇ ਦਰਖਤ ਵੱਢ ਦਿੱਤੇ ਆ, ਉਹ ਦਰਖਤ ਵੱਢਣ ਕਾਰਨ ਟੈਂਪਰੇਚਰ ਜਿਹੜਾ ਵਾ ਬਹੁਤ ਅਪ ਹੋ ਗਿਆ, ਤਾਪਮਾਨ ਉਣੰਜਾ ਪੰਜਾਹ ਡਿਗਰੀ ਅਠਤਾਲੀ ਡਿਗਰੀ ਤੱਕ ਪਹੁੰਚ ਗਿਆ। ਸੋ ਇਸ ਕਰਕੇ ਜੇ ਆਪਾਂ ਆਪਣੇ ਜੀਵਨ ਨੂੰ ਬਚਾਉਣਾ, ਆਪਣੇ ਪੰਜਾਬ ਨੂੰ ਬਚਾਉਣਾ, ਆਉਣ ਵਾਲੀਆਂ ਜਨਰੇਸ਼ਨ ਨੂੰ ਬਚਾਉਣਾ, ਤਾਂ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਜ਼ਰੂਰਤ ਆ, ਤਾਂ ਹੀ ਸਾਡਾ ਜਿਹੜਾ ਜੀਵਨ ਬਚ ਸਕਦਾ। ਪਾਣੀ।
ਵਿਦੇਸ਼ ਦੀ ਧਰਤੀ ਤੋਂ ਮੁੜੇ, ਵਿਦੇਸ਼ ਦੀ ਧਰਤੀ ਤੋਂ ਇਸ ਕਰਕੇ ਮੁੜੇ ਕਿਉਂਕਿ ਚੱਲ ਕੇ ਤੇ ਕੋਈ ਕੰਮ ਕਰੀਏ, ਪਰਿਵਾਰ ਬਣਾਈਏ, ਪਰਿਵਾਰ ਵਸਾਈਏ, ਤੇ ਉਹਦੇ ਨਾਲ ਨਾਲ ਕੋਈ ਖਿਆਲ ਆ ਗਿਆ ਕਿ ਪਿੰਡ ਦੀ ਸੇਵਾ ਕਰੀਏ। ਉਸ ਸ਼ਖਸ ਜਦੋਂ ਦਾ ਪਿੰਡ ਮੁੜਿਆ, ਹਜ਼ਾਰਾਂ ਹੀ ਬੂਟੇ, ਜਿਸ ਸਥਾਨ ਤੇ ਅਸੀਂ ਬੈਠੇ ਆ ਪਹਿਲਾਂ ਉਹ ਤਸਵੀਰ ਦਿਖਾਣਾ ਕਿ ਜਿੱਥੋਂ ਤੱਕ ਵੀ ਸਾਡੇ ਦਰਸ਼ਕਾਂ ਦੀ ਨਿਗਾਹ ਜਾਏਗੀ, ਇਹ ਬੂਟੇ ਇਸ ਸ਼ਖਸ ਨੇ ਲਵਾਏ ਆ। ਇਸ ਸ਼ਖਸ ਨਾਲ ਵੀ ਮਿਲਾਵਾਂਗੇ ਤੇ ਦੱਸਾਂਗੇ ਵੀ ਅੱਜ ਤੱਕ ਪਿੰਡ ਦੇ ਵਿੱਚ ਵਿਦੇਸ਼ ਦੀ ਧਰਤੀ ਤੋਂ ਆ ਕੇ ਕੀਤਾ ਕੀ ਗੁਰਸਿੱਖ ਨੇ। ਸਭ ਤੋਂ ਵੱਡੀ ਗੱਲ ਆ ਕਿ ਇਕੱਲੇ ਬੂਟੇ ਹੀ ਨਹੀਂ ਲਾਏ, ਬੂਟੇ ਪਾਲੇ ਵੀ। ਔਰ ਇਸ ਪਿੰਡ ਦੇ ਵਿੱਚ ਇੰਨੀ ਹਰਿਆਲੀ ਆ ਕਿ ਸੰਤਾਲੀ ਅਠਤਾਲੀ ਡਿਗਰੀ ਹੋਣ ਦੇ ਬਾਵਜੂਦ ਵੀ ਜਿਸ ਸਥਾਨ ਤੇ ਅਸੀਂ ਬੈਠੇ ਆ ਉੱਥੇ ਏਸੀ ਨਾਲੋਂ ਠੰਡੀ ਹਵਾ ਹੈ। ਗੱਲਬਾਤ ਕਰ ਲਾਂਗੇ ਬਲਜੀਤ ਸਿੰਘ ਹੋਣਾ ਨਾਲ, ਜਿਹੜੇ ਪਿੰਡ ਬਾਂਗੋਵਾਣੀ ਦੇ ਰਹਿਣ ਵਾਲੇ ਆ। ਬਲਜੀਤ ਸਿੰਘ ਜੀ, ਵਿਦੇਸ਼ ਦੀ ਠੰਡੀਆਂ ਹਵਾਵਾਂ, ਸ਼ੁੱਧ ਵਾਤਾਵਰਨ ਚੋਂ ਮੁੜ ਕੇ ਪਿੰਡ ਆ ਕੇ ਕੀ ਸੋਚਿਆ?
ਮੈਂ ਸਭ ਤੋਂ ਪਹਿਲਾਂ Rozana Spokesman ਚੈਨਲ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਨਗਰ ਉਚੇਚੇ ਤੌਰ 'ਤੇ ਉਹਨਾਂ ਨੇ ਸਾਡੇ ਇੱਥੇ ਪਹੁੰਚੇ ਨੇ ਅਤੇ ਸਾਡੇ ਪਿੰਡ ਨੂੰ ਕਵਰੇਜ ਅੱਜ ਉਹਨਾਂ ਕੀਤੀ ਆ।
ਔਰ ਜਿਹੜਾ ਤੁਸੀਂ ਸਵਾਲ ਕੀਤਾ ਕਿ ਉੱਥੇ ਇੰਨੀ ਵਧੀਆ ਐਡਵਾਂਸ ਦੇਸ਼ 'ਚੋਂ ਆਣ ਕੇ ਆਪਾਂ ਪਿੰਡ ਆਣ ਕੇ ਕੀ ਕੀ ਕਰਨਾ ਸੋਚਿਆ, ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਉਸ ਧਰਤੀ 'ਤੇ ਵੀ ਕੁਝ ਸਾਡੇ ਇਹੋ ਜਿਹੇ ਦੋਸਤ ਮਿਲੇ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਸੀ ਜਾਂ ਪੰਜਾਬ ਨੂੰ ਪਿਆਰ ਕਰਦੇ ਸੀ ਜਾਂ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਉੱਥੇ ਗੱਲਾਂ ਬਾਤਾਂ ਚੱਲਦੀਆਂ ਸੀ। ਔਰ ਸਭ ਤੋਂ ਪਹਿਲਾਂ ਪਿੰਡ 'ਚ ਆਣ ਕੇ ਆਪਾਂ ਇਹ ਜਿਹੜੇ ਦਰਖਤ ਲਗਾਉਣ ਦਾ ਜਿਹੜਾ ਸ਼ੁਰੂਆਤ ਕੀਤੀ। ਜਦੋਂ ਮੈਂ ਚੱਲਿਆ ਉਦੋਂ ਸ਼ਾਇਦ ਮੈਂ ਇਕੱਲਾ ਸੀ, ਪਰ ਚੱਲਦਿਆਂ ਚੱਲਦਿਆਂ ਇੱਦਾਂ ਹੁੰਦਾ ਕਿ ਕਈ ਵਾਰੀ ਜਦੋਂ ਨਵਾਂ ਕੰਮ ਸਮਾਜ 'ਚ ਵਿਲੱਖਣ ਕੰਮ ਕੋਈ ਕਰਨ ਦੀ ਸ਼ੁਰੂਆਤ ਕਰੀਏ ਤਾਂ ਉਹਦੇ ਵਿੱਚ ਬੜੇ ਆਉਂਦੇ ਨੇ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਮਤਲਬ ਚੀਜ਼ਾਂ ਫੇਸ ਕਰਨ ਨੂੰ ਮਿਲਦੀਆਂ ਨੇ। ਪਰ ਜੇ ਆਪਣੇ ਕੰਮ 'ਚ ਲੱਗੇ ਰਹੀਏ ਤਾਂ ਉਸ ਕੰਮ 'ਚ ਜਦੋਂ ਆਪਾਂ ਕਾਮਯਾਬ ਹੁੰਦੇ ਹਾਂ ਤਾਂ ਲੋਕ ਵੀ ਜਿਹੜੇ ਨੇ, ਸਮਾਜ ਵੀ ਆ, ਉਹ ਵੀ ਸਹਿਮਤ ਹੋਣ ਲੱਗ ਪੈਂਦਾ। ਸੋ ਉਸ ਤੋਂ ਬਾਅਦ ਅਸੀਂ ਬੂਟੇ ਲਗਾਉਣ ਦਾ ਕੰਮ ਜਿਹੜਾ ਆਪਣੇ ਪਿੰਡ 'ਚ ਸ਼ੁਰੂ ਕੀਤਾ। ਪਹਿਲਾਂ ਸੌ ਬੂਟਾ ਲਿਆ ਕੇ ਲਾਇਆ, ਫਿਰ ਉਸ ਤੋਂ ਬਾਅਦ ਹੋਰ ਬੂਟੇ, ਹਰ ਸੀਜ਼ਨ ਦੇ ਸੀਜ਼ਨ ਅਸੀਂ ਬੂਟੇ ਲਾਉਂਦੇ ਰਹੇ, ਦਸ ਬਾਰਾਂ ਸਾਲ ਤੋਂ ਬੂਟੇ।
ਅਸੀਂ ਜਦੋਂ ਤੁਹਾਡੇ ਪਿੰਡ 'ਚ ਵੜੇ ਤੇ ਤੁਹਾਡੇ ਬਾਰੇ ਪੁੱਛਿਆ ਕਿ ਬਲਜੀਤ ਸਿੰਘ ਉਹਨਾਂ ਨੂੰ, ਕੁਝ ਲੋਕ ਕਹਿੰਦੇ ਕਿ ਬਾਬੇ ਬਲਜੀਤ ਨੂੰ ਮਿਲਣਾ, ਕੁਝ ਲੋਕ ਕਹਿੰਦੇ ਇੱਥੇ ਵੇਖਿਓ ਕਿਤੇ ਵੀ ਉਹ ਉਹ ਰੰਬਾ ਫੜ ਕੇ ਤੇ ਨਿੱਕਰ ਪਾਈ ਹੋਏਗੀ, ਦਮਾਲਾ ਸਜਾਇਆ ਹੋਏਗਾ ਤੇ ਗੋਡੀ ਕਰਦਾ ਫਿਰੇਗਾ। ਇਹ ਕੀ ਚੱਕਰ ਹੈ?
ਇਹ ਇਸ ਤਰ੍ਹਾਂ ਕਿ ਜਿੱਦਾਂ ਆਪਾਂ ਹੁਣ ਦੇਖਿਆ ਸੋਸ਼ਲ ਮੀਡੀਆ 'ਤੇ ਰੋਜ਼ ਬੜਾ ਪ੍ਰਚਾਰ ਹੁੰਦਾ, ਬੂਟੇ ਲਗਾਓ ਜੀਵਨ ਬਚਾਓ, ਬੂਟੇ ਲਗਾਓ ਵਾਤਾਵਰਨ ਬਚਾਓ। ਆ ਬੂਟੇ ਲਗਾਉਣੇ ਬੜੀ ਸੌਖੀ ਗੱਲ ਆ, ਪਰ ਇਹਨਾਂ ਨੂੰ ਸੰਭਾਲਣਾ, ਵੱਡੇ ਕਰਨਾ, ਮੈਂ ਸਮਝਦਾ ਆਪਣੇ ਬੱਚਿਆਂ ਵਾਂਗੂ ਪਾਲਣ ਪੋਸ਼ਣ ਕਰੀਏ ਨਾ ਤੇ ਫੇਰ ਇਹ ਬੂਟੇ ਤਿਆਰ ਆ। ਤਿੰਨ ਤਿੰਨ ਸਾਲ ਦੇ ਬੂਟੇ ਨੇ, ਵੇਖੋ ਕਿੰਨੇ ਸੋਹਣੇ, ਮੇਰੇ ਖਿਆਲ ਨਾਲ ਤੀਹ ਤੀਹ ਚਾਲੀ ਚਾਲੀ ਫੁੱਟ, ਤੀਹ ਤੀਹ ਫੁੱਟ ਹੋ ਗਏ।
ਸ਼ੁਰੂਆਤ 'ਚ ਇਹੋ ਜ਼ਿਕਰ ਕੀਤਾ ਸੀ ਕਿ ਜਿਸ ਸਥਾਨ ਤੇ ਅਸੀਂ ਬੈਠੇ ਹਾਂ ਸੰਤਾਲੀ ਅੜਤਾਲੀ ਡਿਗਰੀ ਹੋਏਗਾ, ਪਰ ਤੁਹਾਡੇ ਪਿੰਡ 'ਚ ਆ ਕੇ ਜਿੰਨੀ ਕੁ ਠੰਡੀ ਹਵਾ ਖੁੱਲ੍ਹੇ ਏਰੀਏ 'ਚ ਵੀ ਆ ਰਹੀ ਹੈ, ਸ਼ਾਇਦ ਏਸੀ ਦੀ ਵੀ ਇੰਨੀ ਠੰਡੀ ਹਵਾ ਨਹੀਂ।
ਹਾਂਜੀ, ਇਹ ਮੈਂ ਅੱਗੋਂ ਪਿੱਛੋਂ ਵੀ ਸੋਸ਼ਲ ਮੀਡੀਆ 'ਤੇ ਲਾਈਵ ਵੀ ਹੁੰਦੇ ਰਹੀਦਾ, ਕੱਲ੍ਹ ਵੀ ਬੂਟੇ ਲਗਾਏ ਸੀ ਕਿ ਆਪਾਂ ਜਿੱਥੇ ਕੋਠੀਆਂ, ਕਾਰਾਂ ਜਾਂ ਆਪਣੀ ਪਰਸਨਲੀ ਜਿਹੜੀ ਜਾਇਦਾਦ ਆ ਜਿਹੜੀ ਸੰਸਾਰੀ, ਉੱਧਰ ਭੱਜ ਦੌੜ ਬਹੁਤ ਆ ਲੋਕਾਂ ਦੀ, ਪਰ ਜਿਹੜੀ ਕੁਦਰਤ ਨੇ ਸਾਨੂੰ ਸਭ ਕੁਛ ਦਿੱਤਾ, ਹਵਾ, ਪਾਣੀ, ਸਭ ਕੁਛ ਦਿੱਤਾ, ਜਿਹਦੇ ਕਰਕੇ ਆਪਾਂ ਜੀ ਰਹੇ ਹਾਂ, ਉਸ ਉਸ ਚੀਜ਼ ਵੱਲ ਸਾਡਾ ਬਿਲਕੁਲ ਧਿਆਨ ਨਹੀਂ ਆ। ਜਿਵੇਂ ਜ਼ਿਆਦਾ ਕੀੜੇਮਾਰ ਦਵਾਈਆਂ ਦੀ ਵਰਤੋਂ ਕਰ ਰਹੇ ਹਾਂ, ਜਾਂ ਜਦੋਂ ਮਤਲਬ ਆਪਾਂ ਇਹ ਮੋਟਰਾਂ ਹੀ ਕਿਸਾਨਾਂ ਦੀਆਂ ਇੱਥੇ ਆਪਣੇ ਪਿੰਡਾਂ 'ਚ, ਉਹਦੇ ਉੱਪਰ ਜਿਵੇਂ ਸਾਰੇ ਦਰਖਤ ਵੱਢ ਦਿੱਤੇ ਆ, ਉਹ ਦਰਖਤ ਵੱਢਣ ਕਾਰਨ ਟੈਂਪਰੇਚਰ ਜਿਹੜਾ ਵਾ ਬਹੁਤ ਅਪ ਹੋ ਗਿਆ, ਤਾਪਮਾਨ ਉਣੰਜਾ ਪੰਜਾਹ ਡਿਗਰੀ ਅਠਤਾਲੀ ਡਿਗਰੀ ਤੱਕ ਪਹੁੰਚ ਗਿਆ। ਸੋ ਇਸ ਕਰਕੇ ਜੇ ਆਪਾਂ ਆਪਣੇ ਜੀਵਨ ਨੂੰ ਬਚਾਉਣਾ, ਆਪਣੇ ਪੰਜਾਬ ਨੂੰ ਬਚਾਉਣਾ, ਆਉਣ ਵਾਲੀਆਂ ਜਨਰੇਸ਼ਨ ਨੂੰ ਬਚਾਉਣਾ, ਤਾਂ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਜ਼ਰੂਰਤ ਆ, ਤਾਂ ਹੀ ਸਾਡਾ ਜਿਹੜਾ ਜੀਵਨ ਬਚ ਸਕਦਾ। ਪਾਣੀ
ਤੁਹਾਡੇ ਬਾਰੇ ਹੋਰ ਚਰਚਾ ਸੁਣੀ ਕਿ ਜਦੋਂ ਤੁਸੀਂ ਵਿਦੇਸ਼ ਤੋਂ ਆਏ ਤੇ ਇੱਕ ਕੋਈ ਮਾਤਾ ਆਈ ਸੀ ਤੁਹਾਡੇ ਕੋਲ, ਜਿਸ ਤੋਂ ਬਾਅਦ ਤੁਹਾਡੇ ਜੀਵਨ 'ਚ ਬਹੁਤ ਬਦਲਾਅ ਆਇਆ, ਉਹ ਕੀ ਹਾਦਸਾ ਵਾ?
ਬਿਲਕੁਲ, ਸਭ ਤੋਂ ਮੈਂ ਕਹਿੰਦਾ ਉਸ ਟਾਈਮ ਜਿਹੜਾ ਉਹ ਮੇਰੀ ਜੀਵਨ 'ਚ ਮੈਂ ਸਾਰਾ ਕੁਛ ਹੀ ਮੇਰਾ ਡਾਇਵਰਟ ਹੋ ਗਿਆ।
ਕਿ ਇੱਕ ਬਜ਼ੁਰਗ ਮਾਤਾ, ਹੁਣ ਉਹਨਾਂ ਦੀ ਡੈਥ ਹੋ ਗਈ ਆ, ਅੱਸੀ ਕੁ ਸਾਲ, ਪਝੱਤਰ ਸਾਲ, ਅੱਸੀ ਸਾਲ ਦੀ ਉਮਰ ਆ, ਤੇ ਉਹ ਸਕੂਲ 'ਚ ਕੰਮ ਕਰਦੇ ਸੀ, ਇੱਥੇ ਅਕੈਡਮੀ ਹੈ ਸਾਡੇ। ਤੇ ਉਹ ਮੈਨੂੰ ਮਿਲੇ ਕਿ ਮੇਰਾ ਘਰ ਡਿੱਗੇ ਨੂੰ ਛੇ ਮਹੀਨੇ ਹੋ ਗਏ ਆ ਤੇ ਮੈਂ ਬੜੀ ਕੋਸ਼ਿਸ਼ ਕੀਤੀ ਲੋਕਾਂ ਵੱਲ ਜਾਣ ਦੀ, ਪਰ ਕੋਈ ਗੱਲਬਾਤ ਮੇਰੀ ਨਹੀਂ ਬਣੀ ਤੇ ਮੈਂ ਕਿਸੇ ਦੇ ਘਰ ਰਹਿ ਰਹੀ ਹਾਂ। ਤੇ ਮੇਰੇ ਮਨ 'ਚ ਬੜਾ ਦਰਦ ਆਇਆ ਕਿ ਅਸੀਂ ਉੱਦਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੇ ਲੋਕ ਹਾਂ, ਜਿੱਥੇ ਵੀ ਕਿਤੇ ਕੋਈ ਮੁਸ਼ਕਲ ਆਉਂਦੀ ਉੱਥੇ ਸਾਡੇ ਲੋਕ ਪਹੁੰਚਦੇ ਨੇ। ਸੋ ਮੈਂ ਆਪਣੇ ਇੱਕ ਦੋ ਦੋਸਤ ਮਿੱਤਰਾਂ ਨਾਲ ਗੱਲ ਕੀਤੀ ਤੇ ਆਪਾਂ ਕਿਹਾ ਕਿ ਉਸ ਘਰ ਦਾ ਜਿਹੜਾ ਵਾ ਕੁਝ ਨਾ ਕੁਝ ਉਹਦਾ ਜਿਹੜਾ ਛੱਤ ਵਾ ਉਹ ਬਣਾਈਏ, ਤੇ ਦੁਬਾਰਾ ਅਸੀਂ ਉਹ ਛੱਤ ਜਿਹੜੀ ਬਣਾਈ ਤੇ ਉਹ ਮਾਤਾ ਅੱਠ ਦਸ ਸਾਲ ਉਸ ਘਰ 'ਚ ਰਹਿ ਕੇ ਗਈ। ਉਸ ਦਿਨ ਤੋਂ ਲਗਾਤਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਆਪਾਂ ਉਪਰਾਲੇ ਯਤਨ ਕਰਦੇ ਰਹੇ ਤੇ ਹੁਣ ਤੱਕ ਛੇ ਤੋਂ ਸੱਤ ਮਕਾਨ ਜਿਹੜੇ ਪਿੰਡ 'ਚ, ਕੁਝ ਬਾਹਰ ਪਿੰਡਾਂ 'ਚ ਵੀ ਅਸੀਂ ਲੈਂਟਰ ਪਾ ਕੇ ਲੋੜ
ਕਹਿੰਦੇ ਗੋਡੇ ਗੋਡੇ ਵੀ ਬੜੇ ਬਦਲਾਅ ਤੇ ਲੋਕਾਂ ਦੇ।
ਗੋਡਿਆਂ ਵਾਸਤੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਪਿੰਡ 'ਚ ਆ ਜਾਂਦੀ ਹੈ ਨਾ ਜੀ, ਤੇ ਸਾਡੇ ਕੋਲ ਮੇਰੇ ਕੋਲ ਇੱਕ ਪੈਸਾ ਵੀ ਨਾ ਹੋਏ ਤਾਂ ਮੈਂ ਗੁਰਦੁਆਰਾ ਸਾਹਿਬ ਜਾ ਕੇ ਅਨਾਉਂਸਮੈਂਟ ਕਰਦਾ, ਹੱਥ ਪੱਲਾ ਜੋੜੀ ਦਾ, ਮੇਰੇ ਵੀਰ ਨਾਲ ਮੇਰੇ ਜਾਂਦੇ ਆ ਤੇ ਆਪਾਂ ਬੇਨਤੀ ਕਰਦੇ ਹਾਂ, ਚਾਲੀ ਪੰਜਾਹ ਹਜ਼ਾਰ ਸਾਡਾ ਨਗਰ ਵੀ ਇਕੱਠਾ ਕਰਕੇ ਦੇ ਦਿੰਦਾ ਕਿ ਕਿਸੇ ਭਲੇ ਦਾ ਕੰਮ। ਮੈਂ ਕਹਿੰਦਾ ਮੈਂ ਆਪਣੇ ਨਗਰ ਦੀ ਜਿੰਨੀ ਤਾਰੀਫ ਕਰਾਂ ਥੋੜ੍ਹੀ ਆ, ਬਹੁਤ ਚੰਗੇ ਲੋਕ ਨੇ, ਬਹੁਤ ਸਹਿਯੋਗ ਕਰਦੇ ਨੇ, ਨਹੀਂ ਤੇ ਬਹੁਤਿਆਂ ਪਿੰਡਾਂ 'ਚ ਲੱਤਾਂ ਖਿੱਚਣ ਵਾਲੇ ਜ਼ਿਆਦਾ ਨੇ, ਕੁਝ ਇੱਕਾ ਦੁੱਕਾ ਜਾਂ ਦੋ ਚਾਰ ਪਰਸੈਂਟ ਹੋਣਗੇ ਜਿਹੜੇ ਉਸ ਚੀਜ਼ ਨੂੰ ਨਹੀਂ ਪਸੰਦ ਕਰਦੇ।
ਮੈਂ ਇਹੋ ਗੱਲ ਇਹੋ ਗੱਲ ਪੁੱਛਣ ਲੱਗਾ ਸਾਂ, ਪਤਾ ਲੱਗਾ ਕਿ ਕੁਝ ਪਿੰਡ 'ਚ ਅਜਿਹੇ ਤੁਹਾਡੇ ਖਾਸ ਪ੍ਰੇਮੀ ਵੀ ਨੇ ਜਿਹੜੇ ਕਹਿੰਦੇ ਆ ਕਿ ਬਲਜੀਤ ਸਿੰਘ ਨੂੰ ਤੇ ਪੈਸੇ ਬੜੇ ਇਕੱਠੇ ਹੋ ਜਾਂਦੇ ਆ, ਜਾਂ ਆ ਜਿਹੜੇ ਬੂਟੇ ਲਾਉਣ ਦਾ ਵੀ ਵਿਰੋਧ ਹੁੰਦਾ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਸਾਡੇ ਸਮਾਜ ਦੀ ਇੰਨੀ ਜ਼ਿਆਦਾ ਤਰਾਸਦੀ ਆ, ਕਿਸੇ ਸਿਆਣੇ ਨੇ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਆ ਨਾ ਕਿ ਮਰਨ ਤੋਂ ਬਾਅਦ ਲੋਕ ਯਾਦ ਕਰਦੇ ਚੰਗੇ ਬੰਦਿਆਂ ਨੂੰ, ਅੱਜ ਜੀਂਦੇ ਜੀ ਗਾਲਾਂ ਖਾਣ ਵਾਲੇ ਮਤਲਬ ਇੱਥੇ ਸਿਸਟਮ ਚੱਲ ਰਿਹਾ, ਦੁਨੀਆ ਚੱਲ ਰਹੀ ਵੀ ਜੀਂਦੇ ਜੀ ਗਾਲਾਂ ਸਾਨੂੰ ਪੈ ਰਹੀਆਂ ਸੀ, ਇੰਨੇ ਮਾੜੇ ਸੋਚ ਆਪਣੀ ਰੱਖਦੇ ਆ, ਆਪਣੇ ਇੰਨੇ ਮਾੜੇ ਕਰਮ ਕਰਨ ਦੀ ਸੋਚਦੇ ਆ। ਵੇਖੋ ਇਹਨਾਂ ਦਰਖਤਾਂ ਦਾ ਕੋਈ ਮੇਰਾ ਪਰਸਨਲੀ ਮੇਰੇ ਘਰ ਵਾਸਤੇ ਤਾਂ ਹੈਗੇ ਨਹੀਂ, ਜੇ ਦਰਖਤ ਲੱਗੇ ਅੱਜ ਤੁਸੀਂ ਬੈਠੇ ਜੇ, ਟੈਂਪਰੇਚਰ ਮੇਰੇ ਖਿਆਲ ਨਾਲ ਇਹਦੇ ਨੀਚੇ ਵੇਖਿਆ ਜਾਈਏ, ਚੈੱਕ ਕਰੀਏ ਤੇ ਚਾਲੀ ਦਾ ਟੈਂਪਰੇਚਰ ਹੋਏਗਾ ਜੇ ਜ਼ਿਆਦਾ ਵੀ ਹੋਇਆ ਤੇ ਤੇ ਇਹਦੇ ਨਾਲ ਸਾਰੇ ਪਿੰਡ ਵਾਸਤੇ, ਸਮਾਜ ਵਾਸਤੇ, ਕੁਦਰਤ ਵਾਸਤੇ ਭਲੇ ਦੀ ਗੱਲ ਆ। ਪਰ ਫਿਰ ਵੀ ਕਈ ਬੰਦਿਆਂ ਦੀ ਪਰਮਾਤਮਾ ਵੱਲੋਂ ਮੈਂ ਕਹਿੰਦਾ ਡਿਊਟੀ ਲੱਗੀ ਆ।
ਪਰਿਵਾਰ ਨੇ ਜਿਸ ਤਰੀਕੇ ਨਾਲ ਅਸੀਂ ਤੁਹਾਡੇ ਪਿੰਡ 'ਚੋਂ ਪਤਾ ਕੀਤਾ ਜਾਂ ਇਲਾਕੇ 'ਚੋਂ ਪਤਾ ਕੀਤਾ, ਕਹਿੰਦੇ ਘਰ ਤੁਸੀਂ ਟਾਈਮ ਹੀ ਨਹੀਂ ਦਿੰਦੇ, ਪੈਲੀ ਵੀ ਆਪਣੀ ਠੇਕੇ ਤੇ ਦੇ ਦਿੱਤੀ।
ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਤਕਰੀਬਨ ਛੇ ਸੱਤ ਕਿੱਲੇ ਜ਼ਮੀਨ ਆ ਪਰਮਾਤਮਾ ਦੀ ਦਿੱਤੀ, ਤੇ ਉਹ ਜ਼ਮੀਨ ਮੈਂ ਠੇਕੇ 'ਤੇ ਦਿੰਦਾ ਵਾਂ, ਕਿਉਂਕਿ ਜੇ ਮੈਂ ਠੇਕੇ 'ਤੇ ਨਹੀਂ ਦਿੰਦਾ ਤਾਂ ਸਮਾਜਿਕ ਜਿਹੜੇ ਕੰਮ ਨੇ, ਕਾਰਜ ਨੇ, ਉਹਨਾਂ 'ਚ ਮੈਂ ਭੱਜ ਦੌੜ ਨਹੀਂ ਕਰ ਸਕਦਾ। ਇਸ ਕਰਕੇ ਮੈਂ ਉਹ ਜ਼ਮੀਨ ਠੇਕੇ 'ਤੇ ਦਿੱਤੀ ਆ। ਘਰ ਦੇ ਕੰਮ ਜਿਹੜੇ ਆ ਉਹ ਘਰ ਦੇ ਵਿੱਚ ਮੇਰੀ ਵਾਈਫ ਆ, ਉਹ ਜੋਬ ਕਰਦੇ ਆ, ਮੇਰੇ ਫਾਦਰ ਸਾਹਿਬ ਰਿਟਾਇਰਡ ਆਏ, ਉਹਨਾਂ ਦੇ ਜਿਹੜਾ ਪੈਸਾ ਇਨਕਮ ਆਉਂਦੀ ਹੈ ਜੋ ਵੀ ਤਿਲ ਫੁੱਲ, ਉਹਦੇ ਨਾਲ ਸਾਡਾ ਪਰਿਵਾਰ ਦਾਲ ਫੁਲਕਾ ਬਹੁਤ ਵਧੀਆ।
ਪਰਿਵਾਰ ਵਿਰੋਧ ਨਹੀਂ ਕਰਦਾ ਕਿ ਸਾਰਾ ਦਿਨ ਬਾਹਰ ਰਹਿਣਾ ਜਾਂ ਕਦੀ ਚਲੇ ਗਏ, ਕਦੀ ਮਤਲਬ ਲੋਕਾਂ ਦੇ ਕੰਮ 'ਚ ਪਹਿਲ ਕਰ ਲਈ ਤੇ ਆਪਣੇ ਕਹਿੰਦੇ ਤੁਸੀਂ ਰਿਸ਼ਤੇਦਾਰਾਂ ਦੇ ਵੀ ਨਹੀਂ ਜਾਂਦੇ?
ਮੈਂ ਕਹਿੰਦਾ ਜੀ ਇਹ ਜਦੋਂ ਵੀ ਕੋਈ ਨਵਾਂ ਕੰਮ ਅਲੱਗ ਸ਼ੁਰੂ ਕਰੀਏ ਨਾ ਸਮਾਜ ਦੇ ਵਿੱਚ, ਤੇ ਸਭ ਕੁਝ ਸੁਣਨ 'ਚ ਪਰਿਵਾਰ ਵੱਲੋਂ ਵੀ ਮਿਲਦਾ, ਪਰ ਹੌਲੀ ਹੌਲੀ ਕਿਤੇ ਨਾ ਉਹ ਕਿਤੇ ਉਸ ਚੀਜ਼ ਨੂੰ ਪਰਿਵਾਰ ਵਾਲੇ ਵੀ, ਨਗਰ ਵਾਲੇ ਵੀ ਮੰਨਣ ਲੱਗ ਪੈਂਦੇ ਆ ਵੀ ਨਹੀਂ ਇਹ ਕੰਮ ਵਾਕਿਆ ਹੀ ਸਹੀ ਆ।
ਬਹੁਤ ਘੱਟ, ਬਹੁਤ ਹੀ ਘੱਟ, ਮਤਲਬ ਬਹੁਤ ਜ਼ਿਆਦਾ ਕਿਤੇ ਘਰ ਮੰਨ ਲਓ ਦੋ ਚਾਰ ਮਿੰਟ ਵੀ ਪਹੁੰਚੇ ਨਹੀਂ ਜਾਂ ਟਾਈਮ ਜ਼ਿਆਦਾ ਲੱਗ ਗਿਆ, ਕਦੀ ਕਦਾਈ, ਨਹੀਂ ਤੇ ਨਹੀਂ। ਘਰ ਵਾਲਿਆਂ ਦਾ ਮਤਲਬ ਬਹੁਤ ਸਪੋਰਟ ਆ, ਮਾਤਾ ਪਿਤਾ ਦੀ, ਘਰ ਵਾਲੀ ਦੀ, ਸਾਰਿਆਂ।
ਆਖਰੀ ਸਵਾਲ, ਜਿਹੜੇ ਲੋਕ ਸਮਾਜਿਕ ਕੰਮਾਂ ਦਾ ਵਿਰੋਧ ਕਰਦੇ, ਖਾਸ ਕਰਕੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਅੱਜ ਵੀ ਜਿਹੜਾ ਇੱਕ ਸਰਵੇ ਆਇਆ ਹੈ ਕਿ ਹਰ ਬੰਦੇ ਦੇ ਹਿੱਸੇ ਦਸ ਬੂਟੇ ਆਏ ਨੇ, ਪਾਲਣੇ, ਲਾਉਣੇ ਨਹੀਂ, ਪਾਲਣੇ, ਔਰ ਉਹਨਾਂ ਨੂੰ ਪਾਲ ਕੇ ਦਰਖਤ ਬਣਾਉਣ ਲਈ ਦਸ ਬੂਟੇ ਹਿੱਸੇ ਆਏ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਹੱਥ ਤੇ ਹੱਥ ਰੱਖ ਕੇ ਬਹਿ ਕੇ ਗੱਲਾਂ ਕਰਦੇ ਆ?
ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ, ਆਪਣੇ ਸਤਿਕਾਰਯੋਗ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਬਹੁਤ ਘੱਟ ਬੰਦੇ ਨੇ ਜਿਹੜੇ ਵਿਰੋਧ ਕਰਦੇ ਨੇ। ਸਾਰਾ ਨਗਰ, ਮੈਂ ਕਹਿੰਦਾ ਨੜਿਨਵੇਂ ਪਰਸੈਂਟ ਲੋਕ ਇਸ ਚੀਜ਼ ਨਾਲ ਸਹਿਯੋਗ ਕਰਦੇ, ਸਹਿਮਤ ਨੇ ਤੇ ਬਹੁਤ ਹੀ ਅਸੀਸਾਂ ਵੀ ਦਿੰਦੇ ਨੇ, ਤੇ ਉਹ ਅਸੀਸਾਂ ਦੇਣ ਦੇ ਨਾਲ ਸਾਡਾ ਕੰਮ ਕਰਨ ਦਾ ਜਿਹੜੀ ਸ਼ਕਤੀ ਆ ਹੋਰ ਵੱਧਦੀ ਆ। ਸੋ ਦਿਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੋ ਸੋਚਦੇ ਹਾਂ ਕਿ ਵੱਧ ਤੋਂ ਵੱਧ ਕੰਮ ਕਰੀਏ। ਉਹਨਾਂ ਲੋਕਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਮੇਰੇ ਬਜ਼ੁਰਗ ਨੇ, ਨੌਜਵਾਨ ਵੀਰ ਨੇ, ਕਿ ਆਓ ਲੱਤਾਂ ਖਿੱਚਣ ਦੀ ਬਜਾਏ ਜਿਸ ਧਰਤੀ ਨੇ, ਜਦੋਂ ਅਸੀਂ ਸ਼ਲੋਕ ਪੜ੍ਹਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ। ਮਤਲਬ ਇੱਕ ਪਾਸੇ ਤੇ ਅਸੀਂ ਪਵਨ ਗੁਰੂ ਕਹਿੰਦੇ, ਹਵਾ ਨੂੰ ਅਸੀਂ ਗੁਰੂ ਦਾ ਦਰਜਾ ਦਿੱਤਾ ਹੈ ਤੇ ਧਰਤੀ ਨੂੰ ਮਾਤਾ ਦਾ, ਤੇ ਦੂਸਰੇ ਪਾਸੇ ਅਸੀਂ ਉਸ ਚੀਜ਼ ਦਾ ਵੀ ਵਿਰੋਧ ਕਰਨ ਲੱਗ ਜਾਂਦੇ ਹਾਂ। ਫਿਰ ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਨਾ, ਜਿਹੜੇ ਇਹ ਦਰਖਤ ਨੇ ਇਹ ਤਾਂ ਸਰਬੱਤ ਦਾ ਭਲਾ ਕਰਦੇ ਨੇ, ਇਹਨੇ ਤਾਂ ਕੋਈ ਦੇਖਣਾ ਨਹੀਂ ਆ ਕਿ ਜਿਹਨੇ ਲਾਏ ਆ ਮੈਂ ਉਹਨੂੰ ਆਕਸੀਜਨ ਦੇਣੀ ਆ। ਇਹ ਤਾਂ ਜਿਹੜਾ ਮਰਜ਼ੀ ਇਹਨਾਂ ਦੇ ਲਾਗੋਂ ਦੀ ਲੰਘੇਗਾ ਉਹਨੂੰ ਆਕਸੀਜਨ ਸਾਫ਼ ਸੁਥਰੀ ਮਿਲਣੀ, ਹਵਾ ਸਾਫ਼ ਸੁਥਰੀ ਹੋਏਗੀ। ਸਾਡੇ ਬੱਚੇ ਜਿਹੜੇ ਆ ਉਹ ਜਿਹੜੇ ਆ ਉਹ ਬਿਮਾਰੀਆਂ ਤੋਂ, ਅਸੀਂ ਆਪ ਬਿਮਾਰੀਆਂ ਤੋਂ ਬਚ ਕੇ ਤੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਅੱਜ ਵਾਤਾਵਰਣ ਆ, ਨਸ਼ਾ ਵਾ, ਬੇਰੁਜ਼ਗਾਰੀ। ਇਹ ਤੋਂ ਵੱਡਾ ਮੁੱਦਾ ਮੈਨੂੰ ਨਹੀਂ ਲੱਗਦਾ ਕੋਈ ਚੌਥਾ ਮੁੱਦਾ ਹੋਵੇਗਾ। ਇਹ ਤਿੰਨ ਮੁੱਦਿਆਂ ਤੇ ਸਾਨੂੰ ਲਗਾਤਾਰ ਦਿਨ ਰਾਤ ਕੰਮ ਕਰਨਾ ਚਾਹੀਦਾ।
ਬਲਜੀਤ ਸਿੰਘ ਹੋਰੀ, ਇੱਕ ਵਾਰੀ ਤਸਵੀਰ ਇਸ ਪਿੰਡ ਦੀ ਦਿਖਾਉਣ ਲੱਗਾ ਕਿ ਜਿੱਥੇ ਅਸੀਂ ਬੈਠੇ ਹਾਂ, ਇਸ ਤਸਵੀਰ ਪਿੰਡ ਦੇ ਵਿੱਚ ਹਰਿਆਲੀ ਬਹੁਤ ਆ ਔਰ ਏਸੀ ਨਾਲੋਂ ਠੰਡੀ ਹਵਾ ਆਉਂਦੀ। ਅਸੀਂ ਵੀ ਇਸੇ ਪਿੰਡ ਦੇ ਵਿੱਚ ਬੈਠੇ ਹਾਂ। ਇੰਟਰਵਿਊ ਇਸ ਕਰਕੇ ਇਹਨਾਂ ਦਰਖਤਾਂ ਥੱਲੇ ਕੀਤੀ ਕਿ ਅਸੀਂ ਵੀ ਆਕਸੀਜਨ ਲੈ ਸਕੀਏ, ਇਹਨਾਂ ਦਰਖਤਾਂ ਦਾ ਆਨੰਦ ਮਾਣ ਸਕੀਏ। ਇਕੱਲੇ ਦਰਖਤ ਲਾਏ ਨਹੀਂ, ਸਗੋਂ ਪਾਲੇ ਵੀ। ਜਿੱਧਰ ਜਿੱਧਰ ਨੂੰ ਵੀ ਰਾਹ ਜਾਂਦੇ ਨੇ, ਹਰ ਰਾਹ ਦੇ ਉੱਤੇ ਦਰਖਤ ਲੱਗੇ ਦੇ ਆ। ਇੱਥੋਂ ਤੱਕ ਕਿ ਨੌਜਵਾਨਾਂ ਦੇ ਖੇਡਣ ਲਈ ਪੰਚਾਇਤ ਕੋਲੋਂ ਗਰਾਊਂਡ ਵੀ ਛੁਡਾ ਕੇ ਦਿੱਤੀ, ਕਈ ਲੋਕਾਂ ਦਾ ਇਲਾਜ ਕਰਾਇਆ, ਕਈਆਂ ਦੇ ਘਰ ਪਾ ਕੇ ਦਿੱਤੇ। ਬੇਸ਼ੱਕ ਵਿਦੇਸ਼ ਚੋਂ ਆਏ ਆ, ਪਰ ਆਪਣੀ ਮਿੱਟੀ ਦਾ ਮੋਹ ਨਹੀਂ ਛੱਡਿਆ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ।